ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਤੁਹਾਡਾ ਬੋਣਾ ਅਤੇ ਪ੍ਰਾਰਥਨਾ ਪਰਮੇਸ਼ਰ ਦੇ ਯਾਦ ਕਰਨ ਦੇ ਯੋਗ ਹੋਵੇ। ਰਸੂਲਾਂ ਦੇ ਕਰਤੱਬ ਅਧਿਆਇ ਦਸ ਉਹਦੀ ਦੋ ਆਇਤ। ਉਹ ਧਰਮੀ ਲੋਕ ਅਤੇ ਆਪਣੇ ਸਾਰੇ ਟੱਬਰ ਸਣੇ ਪਰਮੇਸ਼ਰ ਦਾ ਭੈ ਕਰਨ ਵਾਲਾ ਸੀ ਅਤੇ ਲੋਕਾਂ ਨੂੰ ਬਹੁਤ ਦਾਨ ਦਿੰਦਾ ਅਤੇ ਨਿੱਤ ਪਰਮੇਸ਼ਰ ਅੱਗੇ ਬੇਨਤੀ ਕਰਦਾ ਸੀ। ਮੇਰੇ ਪਿਆਰਿਓ, ਬਾਈਬਲ ਸਾਨੂੰ ਦੱਸਦੀ ਹੈ ਕਿ ਜੇਕਰ ਤੁਸੀਂ ਹਿੰਮਤ ਅਤੇ ਦ੍ਰਿੜ ਇਰਾਦੇ ਨਾਲ ਵਚਨ ਵੱਲ ਧਿਆਨ ਦਿੰਦੇ ਹੋ, ਨਾ ਤਾਂ ਸੱਜੇ ਅਤੇ ਨਾ ਹੀ ਖੱਬੇ ਪਾਸੇ ਮੁੜਦੇ ਹੋ, ਤਾਂ ਤੁਸੀਂ ਜਿੱਥੇ ਵੀ ਜਾਓਗੇ ਉਹ ਸਭ ਕੁਝ ਸਫਲ ਹੋਵੇਗਾ। ਜਦੋਂ ਅਸੀਂ ਮਲਾਕੀ ਅਧਿਆਇ ਤਿੰਨ ਉਹਦੀ ਦਸ ਆਇਤ ਵਿੱਚ ਪੜ੍ਹਦੇ ਹਾਂ, ਇਹ ਲਿਖਿਆ ਹੈ ਕਿ ਸਾਰੇ ਦਸਵੰਧ ਨੂੰ ਭੰਡਾਰ ਵਿੱਚ ਲਿਆਓ, ਅਰਥਾਤ ਜਦੋਂ ਵੀ ਤੁਸੀਂ ਹਿੰਮਤ ਅਤੇ ਦ੍ਰਿੜ ਹੋਵੋ ਅਤੇ ਪਰਮੇਸ਼ਰ ਦੇ ਵਚਨ ਨੂੰ ਪੂਰਾ ਕਰੋ, ਤਾਂ ਪਰਮੇਸ਼ਰ ਕਹਿੰਦਾ ਹੈ ਕਿ ਫਿਰ ਮੈਂ ਤੁਹਾਡੇ ਹਰ ਕੰਮ ਨੂੰ ਸਫਲ ਬਣਾਵਾਂਗਾ। ਭਾਵੇਂ ਤੁਸੀਂ ਅੱਜ ਲੋੜਵੰਦ ਹੋ ਜਾਂ ਭਾਵੇਂ ਤੁਹਾਨੂੰ ਆਰਥਿਕ ਤੌਰ ਤੇ ਅਸੀਸ ਨਹੀਂ ਦਿੱਤੀ ਗਈ ਹੈ, ਜੇਕਰ ਤੁਹਾਡੇ ਕੋਲ ਅਜੇ ਵੀ ਜੋ ਕੁਝ ਵੀ ਹੈ ਤਦ ਵੀ ਤੁਸੀਂ ਵਿਸ਼ਵਾਸ ਵਿੱਚ ਬਣੇ ਹੋ, ਤਾਂ ਤੁਸੀਂ ਪਰਮੇਸ਼ਰ ਪ੍ਰਤੀ ਵਫਾਦਾਰ ਹੋ। ਜਦੋਂ ਤੁਸੀਂ ਆਪਣੇ ਭਵਿੱਖ ਦੀ ਚਿੰਤਾ ਕੀਤੇ ਬਿਨਾਂ ਪਰਮੇਸ਼ਰ ਦੀ ਸੇਵਾ ਕਰਨ ਅਤੇ ਉਸ ਦੀ ਖੁਸ਼ਖਬਰੀ ਲਈ ਬੀਜਦੇ ਹੋ, ਤਾਂ ਪਰਮੇਸ਼ਰ ਕਹਿੰਦਾ ਹੈ ਕਿ ਮੈਂ ਤੁਹਾਡੇ ਹਰ ਕੰਮ ਨੂੰ ਸਫਲ ਬਣਾਵਾਂਗਾ। ਜਦੋਂ ਅਸੀਂ ਰਸੂਲਾਂ ਦੇ ਕਰਤੱਬ ਵਿੱਚ ਕੁਰਨੇਲੀਅਸ ਨੂੰ ਦੇਖਦੇ ਹਾਂ, ਤਾਂ ਵਚਨ ਕਹਿੰਦਾ ਹੈ ਕਿ ਉਹ ਇੱਕ ਗੈਰ ਯਹੂਦੀ ਸੀ, ਪਰ ਉਹ ਪਰਮੇਸ਼ਰ ਤੋਂ ਡਰਦਾ ਸੀ ਅਤੇ ਦਾਨ ਦਿੰਦਾ ਸੀ ਅਤੇ ਪ੍ਰਾਰਥਨਾ ਕਰਦਾ ਸੀ। ਇਹੀ ਕਾਰਨ ਸੀ ਕਿ ਪਰਮੇਸ਼ਰ ਦਾ ਦੂਤ ਉਸ ਨੂੰ ਪ੍ਰਗਟ ਹੋਇਆ ਅਤੇ ਦੂਤ ਨੇ ਉਸ ਨੂੰ ਦੱਸਿਆ ਕਿ ਤੇਰਾ ਦਾਨ ਅਤੇ ਤੇਰੀਆਂ ਪ੍ਰਾਰਥਨਾਵਾਂ ਪਰਮੇਸ਼ਰ ਅੱਗੇ ਯਾਦ ਕੀਤੀਆਂ ਗਈਆਂ ਹਨ। ਇਸੇ ਤਰ੍ਹਾਂ ਜਦੋਂ ਅਸੀਂ ਪਰਮੇਸ਼ਰ ਦੇ ਰਾਜ ਵਿੱਚ ਬੀਜਦੇ ਹਾਂ ਅਤੇ ਇਕੱਠੇ ਪ੍ਰਾਰਥਨਾ ਕਰਦੇ ਹਾਂ, ਤਾਂ ਪਰਮੇਸ਼ਰ ਆਖਦਾ ਹੈ ਕਿ ਮੈਂ ਤੁਹਾਨੂੰ ਇਸ ਤਰ੍ਹਾਂ ਦੇਖਾਂਗਾ ਅਤੇ ਆਪਣੇ ਦੂਤਾਂ ਨੂੰ ਭੇਜਾਂਗਾ ਅਤੇ ਤੁਹਾਡੇ ਕੋਲ ਆਪਣਾ ਵਚਨ ਭੇਜਾਂਗਾ ਅਤੇ ਤੁਹਾਨੂੰ ਹਰ ਤਰ੍ਹਾਂ ਦੀ ਸ਼ਰਮ ਤੋਂ ਬਚਾਵਾਂਗਾ ਅਤੇ ਮੈਂ ਤੁਹਾਨੂੰ ਹਰ ਕਿਸਮ ਦੀ ਅਸਫਲਤਾ ਤੋਂ ਬਾਹਰ ਲਿਆਵਾਂਗਾ। ਜਦੋਂ ਕੁਰਨੇਲੀਅਸ ਨੇ ਬੀਜਿਆ ਅਤੇ ਦਿੱਤਾ, ਤਾਂ ਉਸ ਦੀ ਜ਼ਿੰਦਗੀ ਵਿੱਚ ਕੀ ਨਤੀਜਾ ਨਿਕਲਿਆ? ਬਾਈਬਲ ਦੱਸਦੀ ਹੈ ਕਿ ਉਸ ਦੀ ਜ਼ਿੰਦਗੀ ਵਿੱਚ ਇੱਕ ਵੱਡਾ ਚਮਤਕਾਰ ਹੋਇਆ। ਪਰਮੇਸ਼ਰ ਨੇ ਆਪਣੇ ਸੇਵਕ ਪਤਰਸ ਨੂੰ ਉਸ ਦੇ ਘਰ ਭੇਜਿਆ ਅਤੇ ਜਦੋਂ ਪਤਰਸ ਨੇ ਪ੍ਰਭੂ ਯੀਸ਼ੂ ਮਸੀਹ ਦਾ ਪ੍ਰਚਾਰ ਕੀਤਾ ਅਤੇ ਖੁਸ਼ਖਬਰੀ ਦਿੱਤੀ, ਪਤਰਸ ਨੂੰ ਸੁਣਨ ਵਾਲੇ ਸਾਰੇ ਲੋਕਾਂ ਨੇ ਤੋਬਾ ਕੀਤੀ, ਬਪਤਿਸਮਾ ਲਿਆ ਅਤੇ ਪਵਿੱਤਰ ਆਤਮਾ ਦਾ ਮਸਹ ਪਾਇਆ। ਇੱਕ ਆਦਮੀ ਦੇ ਕਾਰਨ ਸਾਰੀਆਂ ਗੈਰ ਯਹੂਦੀਆਂ ਨੂੰ ਬਚਾਇਆ ਗਿਆ ਸੀ।
ਇਸੇ ਤਰ੍ਹਾਂ ਜਦੋਂ ਵੀ ਤੁਸੀਂ ਆਪਣੀਆਂ ਪ੍ਰਾਰਥਨਾਵਾਂ ਦੇ ਨਾਲ ਬੀਜਦੇ ਹੋ, ਤਾਂ ਤੁਹਾਡੇ ਜੀਵਨ ਵਿੱਚ ਇੱਕ ਮਹਾਨ ਚਮਤਕਾਰ ਵਾਪਰਦਾ ਹੈ। ਅਤੇ ਜਿਸ ਤਰ੍ਹਾਂ ਕੁਰਨੇਲੀਅਸ ਦਾ ਸਾਰਾ ਪਰਿਵਾਰ ਉਸ ਦੀ ਬਿਜਾਈ ਅਤੇ ਪ੍ਰਾਰਥਨਾ ਦੁਆਰਾ ਬਚਾਇਆ ਗਿਆ ਸੀ, ਇਸੇ ਤਰ੍ਹਾਂ ਪਰਮੇਸ਼ਰ ਤੁਹਾਡੀ ਬਿਜਾਈ ਅਤੇ ਪ੍ਰਾਰਥਨਾਵਾਂ ਦੁਆਰਾ ਤੁਹਾਡੇ ਪਰਿਵਾਰ ਦੀ ਰੱਖਿਆ ਕਰਦਾ ਹੈ ਅਤੇ ਅਸੀਸ ਦਿੰਦਾ ਹੈ। ਇਸ ਲਈ ਪਰਮੇਸ਼ਰ ਦੇ ਹੁਕਮ ਅਨੁਸਾਰ ਪਰਮੇਸ਼ਰ ਦੇ ਘਰ ਆਪਣਾ ਸਭ ਤੋਂ ਉੱਤਮ ਬੀਜ ਬੀਜਣਾ ਸ਼ੁਰੂ ਕਰੋ ਅਤੇ ਪ੍ਰਾਰਥਨਾ ਵੀ ਕਰੋ, ਤਾਂ ਜੋ ਪਰਮੇਸ਼ਰ ਤੁਹਾਡੇ ਦਾਨ ਅਤੇ ਪ੍ਰਾਰਥਨਾਵਾਂ ਨੂੰ ਯਾਦ ਰੱਖੇ ਅਤੇ ਤੁਹਾਡੇ ਕੰਮਾਂ ਨੂੰ ਸਫਲ ਬਣਾਵੇ ਅਤੇ ਤੁਹਾਡੇ ਦੁਆਰਾ ਤੁਹਾਡੇ ਘਰ ਨੂੰ ਬਚਾ ਸਕੇ। ਆਮੇਨ। ਆਓ ਅਸੀਂ ਮਿਲ ਕੇ ਅੰਗੀਕਾਰ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਵਰ, ਮੈਂ ਇਸ ਵਚਨ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਵਰ, ਮੈਂ ਅੰਗੀਕਾਰ ਕਰਦਾ ਹਾਂ ਕਿ ਅੱਜ ਤੋਂ ਮੈਂ ਤੁਹਾਡੇ ਰਾਜ ਲਈ ਆਪਣਾ ਸਭ ਤੋਂ ਵਧੀਆ ਬੀਜ ਬੀਜਾਂਗਾ ਅਤੇ ਇਸ ਲਈ ਪ੍ਰਾਰਥਨਾਵਾਂ ਵੀ ਕਰਾਂਗਾ। ਤੁਸੀਂ ਮੇਰੇ ਉੱਤੇ ਅਨੁਗ੍ਰਹਿ ਕਰੋ ਤਾਂ ਜੋ ਮੈਂ ਬੀਜ ਸਕਾਂ ਅਤੇ ਆਪਣੇ ਕੰਮ ਵਿੱਚ ਸਫਲ ਹੋ ਸਕਾਂ। ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।